HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap। ਬੀਤੇ ਕੱਲ ਹੁਸ਼ਿਆਰਪੁਰ ਨਗਰ ਨਿਗਮ ਦੇ ਵਿੱਚ ਕੌਂਸਲਰਾਂ ਦੀ ਇੱਕ meeting ਹੁੰਦੀ ਹੈ, ਜਿਸ ਵਿੱਚ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਸਾਬਕਾ ਮੰਤਰੀ ਬ੍ਰਹਮਸ਼ੰਕਰ ਜਿੰਪਾ ਸਮੇਤ ਨਗਰ ਨਿਗਮ ਦੇ ਅਧਿਕਾਰੀ, ਜਿਸ ਵਿੱਚ ਕਮਿਸ਼ਨਰ ਮੈਡਮ ਡਾਕਟਰ ਅਮਨਦੀਪ ਕੌਰ, ਸਹਾਇਕ ਕਮਿਸ਼ਨਰ ਸੰਦੀਪ ਤਿਵਾੜੀ, mayor ਸੁਰਿੰਦਰ ਸ਼ਿੰਦਾ ਸਮੇਤ ਨਗਰ ਨਿਗਮ ਦੇ ਹੋਰ ਅਧਿਕਾਰੀ ਵੀ ਸ਼ਮੂਲੀਅਤ ਕਰਦੇ ਨੇ। ਤਾਂ ਇਸ ਦੌਰਾਨ ਦੋ ਹਜ਼ਾਰ ਪੱਚੀ ਛੱਬੀ ਲਈ budget ਪਾਸ ਕੀਤਾ ਜਾਂਦਾ ਹੈ ਸਤੱਤਰ ਸੌ ਬਵੰਜਾ ਲੱਖ ਰੁਪਏ ਦਾ, ਭਾਵ ਸਾਢੇ ਕੁ ਸਤੱਤਰ ਦੇ ਕਰੋੜ ਦੇ ਲਗਭਗ ਹੈ ਜਿਹੜਾ ਨਗਰ ਨਿਗਮ ਹੁਸ਼ਿਆਰਪੁਰ ਵੱਲੋਂ ਕੱਲ ਹੁਸ਼ਿਆਰਪੁਰ ਦੇ ਵਿਕਾਸ ਲਈ ਦੋ ਹਜ਼ਾਰ ਪੱਚੀ ਛੱਬੀ ਲਈ ਜਿਹੜਾ budget ਪਾਸ ਕੀਤਾ ਗਿਆ। ਤੇ ਇਸ budget ਤੋਂ ਬਾਅਦ ਇਹ ਵਿਰੋਧੀ ਧਿਰਾਂ ਵੱਲੋਂ ਜਿਹੜਾ ਕਿੰਤੂ ਪਰੰਤੂ ਕਰਨਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਇਸ ਤੋਂ ਪਹਿਲਾਂ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਕਿ ਜੋ ਸਾਡੇ ਕੋਲ ਜਾਣਕਾਰੀ ਹੈ ਅਦਾਰਾ HoshiarpurNews ਦੇ ਕੋਲ, ਉਸ ਮੁਤਾਬਕ ਨਗਰ ਨਿਗਮ ਨੂੰ ਸਾਲਾਨਾ ਪਚਵੰਜਾ ਤੋਂ ਸੱਠ ਕਰੋੜ ਰੁਪਏ ਤੱਕ ਦੀ ਜਿਹੜੀ ਉਹ ਇਨਕਮ ਹੁੰਦੀ ਹੈ, ਜਿਸ ਵਿੱਚ ਉਸ ਵੱਲੋਂ ਵਿਕਾਸ ਦੇ ਕੰਮ ਵੀ ਕਰਵਾਏ ਜਾਂਦੇ ਨੇ, ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਦਿੱਤੀਆਂ ਜਾਂਦੀਆਂ ਨੇ, ਚਾਹੇ ਉਹ ਤਾਂ ਉਸ ਵਿੱਚੋਂ ਪੈਨਸ਼ਨਾਂ ਵੀ ਹੈ ਜਿਹੜੀਆਂ ਉਹ ਰਿਟਾਇਰਡ ਹੋ ਚੁੱਕੇ ਮੁਲਾਜ਼ਮਾਂ ਨੂੰ ਦਿੱਤੀਆਂ ਜਾਂਦੀਆਂ ਨੇ, ਠੇਕਾ ਮੁਲਾਜ਼ਮਾਂ ਨੂੰ, ਆਊਟਸੋਰਸ ਕਰਮਚਾਰੀਆਂ ਨੂੰ, ਤਾਂ ਜੋ ਵੀ ਕਰਮਚਾਰੀ ਨੇ, ਚਾਹੇ ਉਹ ਠੇਕੇ ਤੇ ਠੇਕੇ ਠੇਕੇ ਦੇ ਮੁਲਾਜ਼ਮ ਨੇ, ਚਾਹੇ ਉਹ ਪੱਕੇ ਤੌਰ ਤੇ ਨਗਰ ਨਿਗਮ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਤਾਂ ਹਰ ਇੱਕ ਨੂੰ ਤਨਖਾਹਾਂ ਵੀ ਦਿੱਤੀਆਂ ਜਾਂਦੀਆਂ ਨੇ। ਤਾਂ ਇਸ ਦੇ ਨਾਲ ਨਾਲ ਹੁਸ਼ਿਆਰਪੁਰ ਸ਼ਹਿਰ ਦੇ ਵਿਕਾਸ ਤੇ ਵੀ ਜਿਹੜੇ ਉਹ ਪੈਸੇ ਖਰਚ ਕੀਤੇ ਜਾਂਦੇ ਨੇ। ਤਾਂ ਪੰਜ ਫੀਸਦੀ ਹਿੱਸਾ ਜਿਹੜਾ ਉਹ ਐਮਰਜੈਂਸੀ ਫੰਡ ਦੇ ਵਜੋਂ ਰੱਖਿਆ ਜਾਂਦਾ ਹੈ। ਤਾਂ ਜਦੋਂ ਕੱਲ ਸਾਢੇ ਕੁ ਸਤੱਤਰ ਕਰੋੜ ਦੇ ਲਗਭਗ budget ਜਿਹੜਾ ਪੇਸ਼ ਕੀਤਾ ਜਾਂਦਾ ਹੈ ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਲਈ, ਤਾਂ ਉਸ ਤੋਂ ਬਾਅਦ ਜਿਹੜੀਆਂ ਵਿਰੋਧੀ ਧਿਰਾਂ ਹੁੰਦੀਆਂ ਨੇ ਤਾਂ ਉਹਨਾਂ ਵੱਲੋਂ ਵੱਡੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਹਾਲਾਂਕਿ ਜੇਕਰ ਆਪਾਂ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਇਸ ਤੇ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ, ਪਰੰਤੂ ਮੀਡੀਆ ਮੂਹਰੇ ਆ ਕੇ ਬੋਲਣ ਨੂੰ ਕੋਈ ਵੀ ਤਿਆਰ ਨਹੀਂ ਹੈ। ਤਾਂ ਕਾਂਗਰਸ ਦੇ ਕੌਂਸਲਰ ਦੇ ਨਾਲ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਭਾਜਪਾ ਦੇ ਕੌਂਸਲਰ ਦੇ ਨਾਲ ਗੱਲਬਾਤ ਕਰਾਂਗੇ, ਕੀ ਕੁਝ ਉਹ ਟਿੱਪਣੀ ਕਰਨਾ ਚਾਹੁੰਦੇ ਨੇ, ਕਿਵੇਂ ਵੇਖਦੇ ਨੇ ਜੋ ਨਗਰ ਨਿਗਮ ਵੱਲੋਂ ਇਹ ਸਾਢੇ ਸਤੱਤਰ ਕਰੋੜ ਦਾ ਜਿਹੜਾ budget ਹੈ ਉਹ ਪਾਸ ਕੀਤਾ ਗਿਆ। ਪਰੰਤੂ ਇੱਥੇ ਇੱਕ ਵੱਡੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੱਤਾ ਦੇ ਵਿੱਚ ਆਇਆਂ ਨੂੰ ਤਿੰਨ ਸਾਲ ਦਾ ਸਮਾਂ ਕੱਲ੍ਹ ਨੂੰ ਮੁਕੰਮਲ ਹੋ ਚੁੱਕਿਆ ਹੈ ਤੇ ਚੌਥਾ ਵਰ੍ਹਾ ਜਿਹੜਾ ਚੜ੍ਹ ਚੁੱਕਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਦੇ ਵਿੱਚ। ਤਾਂ ਇਹਨਾਂ ਤਿੰਨਾਂ ਸਾਲਾਂ ਦੌਰਾਨ ਨਗਰ ਨਿਗਮ ਲਈ ਇੱਕ ਰੁਪਇਆ ਤਾਂ ਦੂਰ ਦੀ ਗੱਲ ਹੈ, ਇੱਕ ਧੇਲਾ ਤੱਕ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਨਹੀਂ ਆਇਆ। ਤਾਂ ਪਿਛਲੇ ਹਫ਼ਤੇ ਜ਼ਰੂਰ ਜੋ ਫਾਇਰ ਆਫਿਸ ਹੈ, ਜੋ ਕਿ ਸ਼ਹਿਰ ਤੋਂ ਹੁਣ ਬਾਹਰ ਜਾ ਕੇ ਬਣੇਗਾ, ਉਸ ਦੇ ਲਈ ਇੱਕ ਰਕਮ ਹੈ ਜਿਹੜੀ ਉਹ ਢਾਈ ਕਰੋੜ ਦੇ ਲਗਭਗ ਦੀ ਉਹ ਜ਼ਰੂਰ ਪਹੁੰਚੀ ਹੈ। ਪਰੰਤੂ ਇਸ ਤੋਂ ਇਲਾਵਾ ਜੇਕਰ ਆਪਾਂ ਵਿਕਾਸ ਕੰਮਾਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿਕਾਸ ਕੰਮ ਦੇ ਲਈ ਪੰਜਾਬ ਸਰਕਾਰ ਵੱਲੋਂ ਇੱਕ ਰੁਪਇਆ ਤੱਕ ਵੀ ਜਿਹੜਾ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਨਹੀਂ ਆਇਆ। ਸੋ ਅਸੀਂ ਗੱਲਬਾਤ ਕਰਾਂਗੇ ਕਾਂਗਰਸ ਦੇ ਕੌਂਸਲਰ ਪਵਿੱਤਰਦੀਪ ਸਿੰਘ ਲੁਬਾਣਾ ਦੇ ਨਾਲ ਤੇ ਉਹ ਕੀ ਕੁਝ ਕਹਿਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਵੱਲੋਂ ਵੀ ਵੱਡੇ ਸਵਾਲ ਖੜੇ ਕੀਤੇ ਗਏ ਨੇ। ਆਮ ਆਦਮੀ ਪਾਰਟੀ ਜੋ ਕਿ ਮੌਜੂਦਾ ਸਰਕਾਰ ਹੈ, ਉਹਨਾਂ ਵੱਲੋਂ ਉਸ ਤੇ ਕੌਂਸਲਰਾਂ ਵੱਲੋਂ ਵੀ ਵੱਡੇ ਸਵਾਲ ਚੁੱਕੇ ਗਏ ਨੇ। ਹਾਲਾਂਕਿ ਮੀਡੀਆ ਮੂਹਰੇ ਆ ਕੇ ਬੋਲਣ ਨੂੰ ਕੋਈ ਵੀ ਤਿਆਰ ਨਹੀਂ ਹੈ। ਮੇਰੇ ਨਾਲ ਫੋਨ ਲਾਈਨ ਤੇ ਕਾਂਗਰਸ ਤੋਂ ਕੌਂਸਲਰ ਐਡਵੋਕੇਟ ਪਵਿੱਤਰਦੀਪ ਸਿੰਘ ਲੁਬਾਣਾ ਜੁੜ ਚੁੱਕੇ ਨੇ, ਵਾਰਡ ਨੰਬਰ ਚੌਵੀ ਦੀ ਅਗਵਾਈ ਕਰ ਰਹੇ ਨੇ। ਪਵਿੱਤਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ hoshiarpur news ਚੈਨਲ ਤੇ।
Thank you, thank you, thank you sir, ਤੁਹਾਡਾ ਬਹੁਤ ਜ਼ਿਆਦਾ ਸ਼ੁਕਰੀਆ।
ਜੀ ਪਵਿੱਤਰ ਜੀ, ਕੱਲ ਨਗਰ ਨਿਗਮ ਦੇ ਵਿੱਚ meeting ਹੁੰਦੀ ਹੈ, ਤੁਸੀਂ ਵੀ ਉਸ ਵਿੱਚ ਸ਼ਮੂਲੀਅਤ ਕਰਦੇ ਹੋ, ਤਾਂ ਸਾਢੇ ਕੁ ਸਤੱਤਰ ਕਰੋੜ ਦੇ ਲਗਭਗ ਜਿਹੜਾ ਦੋ ਹਜ਼ਾਰ ਪੱਚੀ ਛੱਬੀ ਲਈ budget ਪੇਸ਼ ਕੀਤਾ ਜਾਂਦਾ ਹੈ, ਤਾਂ ਵਿਰੋਧੀਆਂ ਵੱਲੋਂ, ਭਾਵ ਤੁਹਾਡੇ ਵੱਲੋਂ ਉਸ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ।
ਜੀ ਸਰ।
ਆਖਰਕਾਰ ਤੁਹਾਨੂੰ ਕਿਉਂ ਨਹੀਂ ਇਹ ਰਕਮ ਹੈ ਜਿਹੜੀ ਉਹ ਰਾਸ ਆ ਰਹੀ ਹੈ, ਕੀ ਕਾਰਨ ਹੈ ਜੀ?
ਸਰ, ਰਕਮ ਤਾਂ ਨਹੀਂ ਰਾਸ ਆ ਰਹੀ ਕਿਉਂਕਿ ਇਹਦੇ 'ਚ ਜਿਹੜੀਆਂ ਲੋਕਲ ਬਾਡੀ ਮਿਨਿਸਟਰੀ ਦੀਆਂ ਜਿਹੜੀਆਂ ਹਦਾਇਤਾਂ ਸੀਗੀਆਂ, ਉਹਦੇ 'ਚ ਇਹ ਕਹਿੰਦੇ ਕਿ ਵੀ ਤੁਸੀਂ ਪੈਂਤੀ ਪਰਸੈਂਟ ਜਿਹੜਾ ਆਪਣੇ ਅਮਲੇ ਤੇ, ਅਮਲੇ ਦਾ ਭਾਵ ਹੈਗਾ ਵੀ ਤੁਸੀਂ ਆਪਣੇ ਤਨਖਾਹਾਂ ਤੇ, ਪੈਨਸ਼ਨਾਂ ਤੇ ਜਿਹੜਾ ਤੁਸੀਂ ਉਹ ਪੈਸੇ ਖਰਚਣੇ ਆ।
ਜੀ ਜੀ
ਜੇ ਆਪਾਂ ਦੇਖੀਏ ਤਾਂ ਉਹ ਤਕਰੀਬਨ ਸੱਠ ਪਰਸੈਂਟ ਦੇ ਬਣਦਾ।
ਠੀਕ ਹੈ ਜੀ।
ਜਿਹੜਾ devolpment ਦਾ budget ਸੀਗਾ ਹੁਸ਼ਿਆਰਪੁਰ ਦੇ ਜਿਹੜੀ devolpment ਦੇ ਲਈ ਹੋਣਾ ਸੀ ਕੰਮ, ਉਹ ਵੀ ਜਿਹੜਾ ਉਹ ਸਾਡਾ ਟੋਟਲ ਸਾਰਾ ਅਮਲੇ 'ਚ ਜਾਈ ਜਾਂਦਾ।
ਜੀ।
ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਵਾਰਡਾਂ ਦੀ ਜਿਹੜੀ ਅਗਵਾਈ ਕਰਦੇ ਪਏ ਜਿੰਨੇ ਸਾਡੇ ਪੰਜਾਹ ਦੇ ਪੰਜਾਹ ਕੌਂਸਲਰ ਸਾਹਿਬਾਨ ਹੈ, ਉਹਨਾਂ ਦੇ ਹੱਥ 'ਚ ਕੁਝ ਵੀ ਨਹੀਂ ਹੈ।
ਜੀ ਜੀ ਅੱਛਾ, ਇੱਕ ਜੀ
ਸੋ ਜਿੱਥੇ devolpment ਨਹੀਂ ਹੋਏਗੀ, ਜਿਹੜੇ ਸ਼ਹਿਰ ਦੀ devolpment ਨਹੀਂ ਹੋਊਗੀ, ਜਿਹੜੇ ਸ਼ਹਿਰ 'ਚ ਨਵੀਆਂ ਗਲੀਆਂ ਨਹੀਂ ਬਣੂਗੀਆਂ, ਹਨਾ, ਸਾ ਕੰਮ ਨਹੀਂ ਹੋਣਗੇ, ਤਾਂ ਉੱਥੋਂ ਦੇ ਫਿਰ ਜਿਹੜਾ ਜਿਹੜਾ ਸ਼ਹਿਰ ਦਾ ਵਿਕਾਸ ਨਹੀਂ, ਉਹ ਵਿਨਾਸ਼ ਹੋਣਾ ਸ਼ੁਰੂ ਹੋ ਜਾਂਦਾ।
ਜੀ ਇਹ ਪਵਿੱਤਰ ਜੀ, ਆਮ ਆਦਮੀ ਪਾਰਟੀ ਦੇ ਇੱਕ ਕੌਂਸਲਰ ਦੇ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਹਾਲਾਤ ਇੱਥੋਂ ਤੱਕ ਸੀ ਕਿ ਕੱਲ ਅਫਸਰ ਵੀ ਤੇ ਜਿਹੜੇ ਮੌਜੂਦਾ mla ਨੇ ਜਾਂ mayor ਸੀ, ਉਹਨਾਂ ਨੂੰ ਡਰ ਸੀ ਕਿਤੇ ਕੋਈ ਰੋਲਾ ਰੱਪਾ ਨਾ ਪਵੇ, ਤਾਂ ਉਹਨਾਂ ਨੇ ਹਰ ਇੱਕ mc ਨੂੰ ਖੁਸ਼ ਕਰ ਦਿੱਤਾ ਸੀ, ਤੁਹਾਡੇ ਵੀ ਕੰਮ ਪਾ ਦਿੱਤੇ budget ਦੇ ਵਿੱਚ, ਤਾਂ ਤੁਹਾਡੇ ਕੰਮ ਵੀ ਜਿਹੜੇ ਪਾ ਦਿੱਤੇ ਆ। ਇਸੇ ਤਰ੍ਹਾਂ ਹੀ ਹੋਇਆ ਜੀ।
ਬੇਸਿਕਲੀ ਹੋਇਆ ਏਦਾਂ ਵੀ ਇਹਨਾਂ ਨੂੰ ਪਤਾ ਸੀ ਰੌਲਾ ਪੈਣਾ, ਤੇ ਉਹਦੇ 'ਚ ਤਕਰੀਬਨ ਇਹਨਾਂ ਨੇ ਹਰੇਕ mc ਦੇ ਕਿਸੇ ਦੇ ਕਰੋੜ ਰੁਪਏ ਦੇ ਕੰਮ ਪਾਤੇ, ਕਿਸੇ ਦੇ ਪੰਜਾਹ ਲੱਖ ਰੁਪਏ ਦੇ ਪਾਤੇ। ਤਕਰੀਬਨ ਮੇਰੇ ਵਾਰਡ ਦੇ ਵਿੱਚ ਵੀ ਜਿਹੜੇ ਪੰਜਾਹ ਸੱਠ ਲੱਖ ਰੁਪਏ ਦੇ ਕੰਮ ਪਏ ਆ, ਜਿਹੜੇ ਉਹ ਕੰਮ ਪਏ ਆ, ਪਰ ਉਹ ਪਏ ਸਿਰਫ ਕਾਗਜ਼ਾਂ ਦੇ ਵਿੱਚ ਹੈ, ਕਿਉਂਕਿ corporation ਤੋਂ budget ਹੈ ਨਹੀਂਗਾ।
ਜੀ।
ਸੁਣਨ ਚ ਆ ਰਿਹਾ ਸੀਗਾ ਵੀ ਸਾਡੇ ਜਿਹੜੇ ਸਤਿਕਾਰਯੋਗ ਮਿਨਿਸਟਰ ਨੇ ਲੋਕਲ ਬੋਡੀ ਦੇ ਡਾਕਟਰ ਰਵਜੋਤ ਜੀ, ਉਹ ਕਹਿੰਦੇ ਵੀ ਗ੍ਰਾਂਟ ਲਿਆ ਰਹੇ ਆ ਚਾਲੀ ਪੰਜਾਹ ਕਰੋੜ ਰੁਪਏ ਦੀ ਲਿਆ ਰਹੇ ਆ, ਲਿਆ ਕਦੋਂ ਰਹੇ?
ਜੀ, ਮਤਲਬ ਕਿ ਆਈ ਨਹੀਂ ਅਜੇ, ਲਿਆ ਲਿਆ ਰਹੇ ਆ ਤੇ ਆ ਗਈ ਹੈ, ਤੇ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ ਜੀ।
ਹਾਂ ਲਿਆ, ਹਾਂਜੀ, ਉਹ ਵੀ ਕਹਿੰਦੇ ਸ਼ਾਇਦ ਲਿਆ ਰਹੇ ਆ, ਕਦੋਂ ਆ ਰਹੀ ਹੈ ਉਹਦੇ ਬਾਰੇ ਕੁਛ ਜਿਹੜਾ ਪਤਾ ਨਹੀਂ ਲੱਗ ਰਿਹਾ।
ਪਰ ਤੁਹਾਨੂੰ ਲੱਗਦਾ ਪਵਿੱਤਰ ਜੀ, ਜਦੋਂ ਜਿੰਪਾ ਜੀ ਖੁਦ ਮੰਤਰੀ ਸੀ, ਪੰਜਾਬ ਦੀ ਵਾਗਡੋਰ ਉਹਨਾਂ ਦੇ ਹੱਥਾਂ ਦੇ ਵਿੱਚ ਸੀ, ਉਹ ਉਦੋਂ ਤੱਕ ਵੀ ਜਿਹੜਾ ਇੱਕ ਨਗਰ ਨਿਗਮ ਲਈ ਇੱਕ ਧੇਲਾ ਤੱਕ ਨਹੀਂ ਉਹ ਲੈ ਕੇ ਆ ਸਕੇ, ਤਾਂ ਹੁਣ ਆਪਾਂ ਹੁਣ ਮੰਤਰੀ ਤੋਂ ਕੀ ਉਮੀਦ ਕਰ ਸਕਦੇ ਹਾਂ ਜਦੋਂ ਮੰਤਰੀ ਵੀ ਕੋਈ ਬਾਹਰੀ ਹਲਕੇ ਦਾ ਜੀ ਫਿਰ?
ਦੇਖੋ, ਬੇਸਿਕਲੀ ਗੱਲ ਇਦਾਂ ਹੁੰਦੀ ਹੈ ਵੀ ਸਾਡੇ ਹੁਸ਼ਿਆਰਪੁਰ ਦੀ ਨੁਮਾਇੰਦਗੀ ਕੀਤੀ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਬਤੌਰ ਕੈਬਨਿਟ ਮਿਨਿਸਟਰ ਢਾਈ ਸਾਲ।
ਜੀ।
ਔਰ ਜਿਹੜੀ ਉਹਨਾਂ ਕੋਲ ਪੋਰਟਫੋਲੀਓ ਵੀ ਸੀ, ਉਹ ਵੀ ਪੰਜਾਬ ਦਾ ਮੋਟਾ ਪੋਰਟਫੋਲੀਓ ਸੀ, ਜਿਹਨੂੰ ਆਪਾਂ ਰੈਵਨਿਊ ਮਿਨਿਸਟਰ ਕਹਿ ਦਿੰਦੇ ਹਾਂ।
ਜੀ।
ਜੇ ਕੰਮ ਕਰਨ ਦੀ ਨੀਅਤ ਹੁੰਦੀ ਤਾਂ ਸ਼ਾਇਦ ਮੇਰੇ ਹਿਸਾਬ ਨਾਲ ਤਾਂ ਹੁਣ hoshiarpur ਜਿਹੜਾ ਸੀ ਉਹ ਸੁਰਗ ਬਣ ਜਾਣਾ ਚਾਹੀਦਾ ਸੀ। ਪਰ ਬੜੇ ਦੁੱਖ ਦੀ ਗੱਲ ਹੈ ਕਿ hoshiarpur ਨੂੰ ਇੱਕ ਧੇਲਾ ਵੀ ਜਿਹੜਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਰੁਪਏ ਦਾ ਧੇਲਾ ਵੀ ਜਿਹੜਾ ਉਹ hoshiarpur ਨੂੰ ਨਹੀਂ ਦਿੱਤਾ।
ਮਤਲਬ ਕਿ ਇਹ ਆਖਰੀ ਸਵਾਲ ਹੈ, ਤੁਹਾਡੇ ਵੱਲੋਂ ਵੀ ਇਹ ਸ਼ਬਦਾਵਲੀ ਵਰਤੀ ਗਈ ਸੀ ਕੱਲ ਜਦੋਂ ਫੋਨ ਤੇ ਸਾਡੀ ਗੱਲਬਾਤ ਹੋ ਰਹੀ ਸੀ ਇਸੇ ਵਿਸ਼ੇ ਨੂੰ ਲੈ ਕੇ, ਤਾਂ ਤੁਸੀਂ ਕਹਿ ਰਹੇ ਸੀ ਕਿ ਜਿਹੜਾ ਇਹ ਨਗਰ ਨਿਗਮ ਆ ਜਾਂ ਇਸ ਤੇ ਜੋ ਜਿਹਨਾਂ ਵੱਲੋਂ ਨੁਮਾਇੰਦਗੀ ਕੀਤੀ ਗਈ ਆ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਜਾਂ mayor ਵੱਲੋਂ, ਇਹ ਹਵਾ 'ਚ ਤੀਰ ਛੱਡਣ ਵਾਲਾ ਕੰਮ ਕੀਤਾ ਗਿਆ ਜੀ।
ਇਹ ਜੀ ਇਹ ਦੇਖੋ, ਇਹ ਇੱਕ ਮਰੁੰਡੇ ਦੇਣ ਵਾਲੀ, ਜਦੋਂ ਆਪਾਂ ਯਾਰਾਂ ਦੋਸਤਾਂ ਮਿੱਤਰਾਂ 'ਚ ਬੈਠਦੇ ਹਾਂ, ਆਪਾਂ ਕਹਿ ਦਿੰਦੇ ਵੀ ਯਾਰ ਉਹਨੂੰ ਗੋਲੀ ਦੇ ਦਿੱਤੀ, ਮਰੁੰਡਾ ਦੇ ਦਿੱਤਾ। ਇਹ ਸਿਰਫ ਸਾਨੂੰ ਐਮਸੀਆਂ ਨੂੰ ਮਰੁੰਡਾ ਦਿੱਤਾ ਸੀਗਾ ਵੀ ਚੁੱਪ ਕਰਕੇ ਬੈਠੇ ਰਹਿਣੇ, ਰੌਲਾ ਨਾ ਪਾਉਣ।
ਜੀ ਜੀ।
ਪਰ ਮੈਂ ਇਹੀ ਗੱਲ ਸਾਰੇ ਲੀਡਰ ਸਾਹਿਬਾਨਾਂ ਨੂੰ ਵੀ ਸਮਝਾਉਣੀ ਚਾਹੁੰਦਾ ਹੈਗਾ ਵੀ ਜਿੱਥੇ ਅਸੀਂ ਲੋਕਾਂ 'ਚ ਵੋਟਾਂ ਮੰਗਣ ਜਾਣਾ ਦੋ ਹਜ਼ਾਰ ਛੱਬੀ ਸਤਾਈ 'ਚ, ਉੱਥੇ ਇਹਨਾਂ ਨੇ ਵੀ ਵੋਟਾਂ ਮੰਗਣ ਜਾਣਾ।
ਜੀ,
ਔਰ ਮੇਰੇ ਵਾਰਡ ਜਿਹੜੇ ਲੋਕ ਆ ਬੜੇ ਤਿਆਰ ਬੈਠੇ ਆ ਜਿੰਪਾ ਜੀ ਤੋਂ ਆਪਣਾ ਹਿਸਾਬ ਮੰਗਣ ਦੇ ਲਈ, mayor ਸਾਹਿਬ ਤੋਂ ਜਿਹੜਾ ਹਿਸਾਬ ਮੰਗਣ ਲਈ ਮੇਰੇ ਵਾਰਡ ਦੇ ਲੋਕ ਬੜੇ ਤਿਆਰ ਬੈਠੇ, ਉਹਨਾਂ ਨੂੰ ਪਤਾ ਵੀ ਵਾਰਡ ਨੰਬਰ ਚੌਵੀ ਦੇ ਨਾਲ ਕੀ ਹੋਇਆ ਪਿਛਲੇ ਤਿੰਨ ਸਾਲਾਂ ਤੋਂ।
ਜੀ ਜੀ।
ਸੋ ਮੈਂ ਇਹੀ ਉਮੀਦ ਕਰਦਾ ਵੀ ਸ਼ਾਇਦ ਇੱਕ ਸਾਲ ਪਿਆ ਕੁਛ ਇਹਨਾਂ ਦੇ ਮਨ ਦੇ ਵਿੱਚ ਕੋਈ ਤਰਸ ਆ ਜੇ ਐਮਸੀਆਂ ਨੂੰ ਲੈ ਕੇ, ਸ਼ਹਿਰ ਦੇ ਵਾਰਡਾਂ ਦੇ ਲਈ ਲੈ ਕੇ ਜਾਂ devolpment ਲਈ ਕੁਛ ਲੈ ਕੇ, ਜਿਹੜਾ ਮਾੜੀ ਮੋਟੀ ਜਿਹੜੀ devolpment ਹੋਈ ਸੀ।
ਜੀ, ਅੱਛਾ ਪਵਿੱਤਰ ਜੀ, ਆਮ ਆਦਮੀ ਪਾਰਟੀ ਦੇ ਮੈਂ mc ਸਾਹਿਬਾਨਾਂ ਦੀ ਗੱਲਬਾਤ ਕਰਾਂਗਾ, ਹਾਲਾਂਕਿ ਮੀਡੀਆ ਮੂਹਰੇ ਜਾਂ ਫੋਨ ਤੇ ਗੱਲਬਾਤ ਕਰਨ ਲਈ ਕੋਈ ਵੀ ਤਿਆਰ ਨਹੀਂ ਹੈ, ਪਰ ਅੰਦਰੋਂ ਅੰਦਰ ਹੀ ਉਹ ਵੀ ਦੁਖੀ ਨਜ਼ਰ ਆ ਰਹੇ ਨੇ ਜੀ। ਤੁਹਾਡੀ ਵੀ ਆਮ ਆਦਮੀ ਪਾਰਟੀ ਦੇ ਕੌਂਸਲਰ ਦੇ ਨਾਲ ਗੱਲਬਾਤ ਹੁੰਦੀ ਹੈ ਜੀ?
ਸਰ ਕੱਲ ਵਿਰੋਧੀਆਂ ਨੇ ਘੱਟ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਸੀਗੇ ਉਹਨਾਂ ਨੇ ਜ਼ਿਆਦਾ ਰੌਲਾ ਪਾਇਆ
ਕਿਸ ਵਿਸ਼ੇ ਨੂੰ ਲੈ ਕੇ?
ਇਹੀ ਵਿਸ਼ੇ ਨੂੰ ਲੈ ਕੇ ਵੀ ਸਾਡੇ ਕੰਮ ਨਹੀਂ ਹੁੰਦੇ, ਸਾਡੇ ਸੀਵਰ ਨਹੀਂ ਖੁੱਲਦੇ, ਸਾਡੇ ਵਾਟਰ ਸਪਲਾਈ ਨਹੀਂ ਠੀਕ ਹੁੰਦੀ, ਸਾਡੇ ਮਿਕਸ ਪਾਣੀ ਦਾ ਜਿਹੜਾ ਰੌਲਾ ਸੀ ਉਹ ਬਹੁਤ ਪਿਆ ਕੱਲ ਵੀ ਪਾਣੀ ਮਿਕਸ ਹੁੰਦਾ, ਫਿਰ ਸਾਡੇ ਸੀਵਰ ਨਹੀਂ ਖੁੱਲਦੇ।
ਜੀ,
ਸਭ ਤੋਂ ਜ਼ਿਆਦਾ ਰੌਲਾ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਸਾਹਿਬਾਨ ਸੀਗੇ ਉਹਨਾਂ ਨੇ ਪਾਏ ਸੀਗੇ।
ਅੱਛਾ, ਇਹ ਵੀ ਪਵਿੱਤਰ ਜੀ ਮੈਂ ਕਹਿੰਦਾ ਕਿ ਹਾਸੋਹੀਣੀ ਇਹ ਗੱਲ ਹੈ ਕਿ ਜੇਕਰ ਮੌਜੂਦਾ ਸਰਕਾਰ ਦੇ ਕੌਂਸਲਰ ਰੋਲਾ ਪਾ ਰਹੇ ਹੋਣਗੇ ਤਾਂ ਫਿਰ ਵਿਰੋਧੀਆਂ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ ਪਈ ਹੋਏਗੀ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਨੂੰ ਵਿਰੋਧ ਕਰਨ ਦਾ ਟਾਈਮ ਹੀ ਨਹੀਂ ਮਿਲਿਆ। ਅਸੀਂ ਜਿਹੜੀਆਂ ਆਪਣੇ ਜਿਹੜੇ ਮੇਰੇ ਵਾਰਡ ਦੀਆਂ ਕੁਝ ਕੁਝ ਜਿਹੜੀਆਂ ਮੇਜਰ ਇਸ਼ੂ ਸੀਗੇ ਅਸੀਂ ਤਾਂ ਉਹੀ ਸੋਲਵ ਕੀਤੇ। ਏਜੰਡੇ ਦੇ ਉੱਤੇ ਤਾਂ ਸੱਤਾ ਧਿਰ ਕੌਂਸਲਰਾਂ ਨੇ ਹੀ ਆਪਣੀ ਜਿਹੜੀ ਪਾਰਟੀ ਦੇ ਉੱਤੇ ਸਵਾਲ ਖੜੇ ਕਰਤੇ ਸੀਗੇ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਜਿਹੜੇ ਕੌਂਸਲਰ ਦੇ ਮੌਜੂਦਾ ਕੌਂਸਲਰ ਦੇ ਸੀਵਰ ਨਹੀਂ ਖੁੱਲਦੇ ਤਾਂ ਉਹ ਵਿਚਾਰਾ ਕੌਂਸਲਰ ਕਿੱਥੇ ਸਟੈਂਡ ਕਰਦਾ ਹੋਊਗਾ।
ਜੀ ਜੀ, ਬਹੁਤ ਬਹੁਤ ਧੰਨਵਾਦ ਪਵਿੱਤਰ ਜੀ।
ਸਾਡੇ ਸਭ ਤੋਂ ਜ਼ਿਆਦਾ ਸਾਡੇ ਜਿਹੜੇ ਸਤਿਕਾਰਯੋਗ ਚੇਚੀ ਜੀ ਜਿਹੜੇ ਹੁਣ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ, ਉਹਨਾਂ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਸੀ ਕੱਲ ਆਪਣੀ ਸਰਕਾਰ ਤੇ।
ਅੱਛਾ, ਆਪ ਆਪਣੀ ਪਾਰਟੀ ਦੇ ਨੁਮਾਇੰਦੇ ਨੇ ਤਾਂ ਆਪਣੀ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ ਜੀ।
ਬਿਲਕੁਲ ਬਿਲਕੁਲ ਬਿਲਕੁਲ, ਉਹਨਾਂ ਨੇ ਜਿਹੜੀ ਕਾਰਗੁਜ਼ਾਰੀ ਸੀਗੀ ਉਹਨਾਂ ਨੂੰ ਪਤਾ ਵੀ ਜਿਹੜਾ ਕੋਈ ਵੀ ਨੁਮਾਇੰਦਾ ਵਾਰਡ ਦੇ ਵਿੱਚ ਕੋਈ ਆਉਂਦਾ, ਕੋਈ mla ਆਉਂਦਾ, ਕੋਈ mayor ਆਉਂਦਾ ਜਾਂ ਕੋਈ devolpment ਦਾ ਕੰਮ ਕਰਦਾ, ਉੱਥੋਂ ਦੇ mc ਨੂੰ ਪੁੱਛਿਆ ਨਹੀਂ ਜਾਂਦਾ।
ਹੂੰ
ਔਰ ਮੈਂ ਕੱਲਾ ਕੱਲ ਜਿਹੜਾ ਸਾਡੀ meeting ਹੋਈ ਉਹ 'ਚ ਕੋਈ ਵੀ ਸੱਤਾ ਧਿਰ ਜਾਂ ਆਪਾਂ ਕਹਿ ਨਹੀਂ ਸਕਦੇ ਕੋਈ ਵਿਰੋਧੀ ਸੀਗਾ ਜਾਂ ਸੱਤਾ ਧਿਰ ਸੀਗਾ, ਸਾਰਿਆਂ ਦਾ ਇੱਕੋ ਮੋਟਿਵ ਸੀਗਾ ਵੀ ਜਿਹੜੀ ਕਾਰਗੁਜ਼ਾਰੀ ਪਿਛਲੇ ਚਾਰ ਸਾਲਾਂ ਤੋਂ devolpment, ਬਿਲਕੁਲ devolpment ਨੂੰ ਲੈ ਕੇ ਮੁੱਦਾ ਸੀ।
ਅੱਛਾ ਜੀ, devolpment ਨੂੰ ਲੈ ਕੇ ਸੀਗਾ ਸਾਰਿਆਂ ਦਾ ਮੇਨ।
ਔਰ ਉਹਨਾਂ ਨੇ ਆਪਣੀ ਸਰਕਾਰ ਨੂੰ ਖੂਬ ਘੇਰਿਆ ਔਰ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਵੀ ਹੋਈ ਹੈ ਵੀ ਕੱਲ devolpment ਦੇ ਉੱਤੇ ਜਿਹੜੀ ਸਾਡੀ ਬਹਿਸ ਹੋਈ ਹੈ ਔਰ ਜਿਹੜੀ ਸੱਤਾ ਧਿਰ ਨੇ ਆਪਣੇ mayor ਔਰ ਆਪਣੇ mla ਨੂੰ ਖਿੱਚਿਆ, ਉਹ ਮੈਂ ਕਹਿੰਦਾ ਵੀ ਇੱਕ ਹੈਲਦੀ ਡੈਮੋਕ੍ਰੇਸੀ ਦੀ ਨਿਸ਼ਾਨੀ ਵੀ ਸੀਗੀ।
ਜੀ, ਧੰਨਵਾਦ ਪਵਿੱਤਰ ਜੀ।
Thank you sir, thank you.
ਤਾਂ ਇਹ ਸਨ ਕਾਂਗਰਸ ਦੇ ਕੌਂਸਲਰ ਪਵਿੱਤਰਦੀਪ ਸਿੰਘ ਲੁਬਾਣਾ, ਜਿਨ੍ਹਾਂ ਦੇ ਨਾਲ ਇਹ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਵੱਲੋਂ ਇਸ ਗੱਲ ਦਾ ਖੁਲਾਸਾ ਕੀਤਾ ਗਿਆ ਹੈ ਕਿ ਵਿਰੋਧੀ ਧਿਰਾਂ ਦੇ ਕੌਂਸਲਰਾਂ ਨੇ ਤਾਂ ਘੇਰਨਾ ਦੂਰ ਦੀ ਗੱਲ ਹੈ, ਬਲਕਿ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੌਂਸਲਰ ਹੀ ਉਹਨਾਂ ਨੂੰ ਲੰਮੇ ਹੱਥੀਂ ਲੈ ਰਹੇ ਸੀ, ਉਹਨਾਂ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਕਰ ਰਹੇ ਸੀ। ਤਾਂ ਇਸ ਤੋਂ ਬਾਅਦ ਹੁਣ ਅਸੀਂ ਭਾਜਪਾ ਦੇ ਵਾਰਡ ਨੰਬਰ ਛੱਤੀ ਤੋਂ ਕੌਂਸਲਰ ਸੁਰਿੰਦਰਪਾਲ ਭੱਟੀ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸੁਰਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਅਦਾਰਾ hoshiarpur news ਦੇ ਚੈਨਲ ਤੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ chetan ਜੀ ਤੁਹਾਡਾ।
ਜੀ ਭੱਟੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਕੱਲ meeting ਹੋਈ ਹੈ ਕੌਂਸਲਰਾਂ ਦੀ ਨਗਰ ਨਿਗਮ ਦੇ ਵਿੱਚ, ਦੋ ਹਜ਼ਾਰ ਪੱਚੀ ਛੱਬੀ ਨੂੰ ਲੈ ਕੇ ਸਾਢੇ ਕੁ ਸਤੱਤਰ ਦੇ ਕਰੀਬ ਦਾ ਜਿਹੜਾ budget ਪਾਸ ਕੀਤਾ ਗਿਆ ਹੈ, ਤੇ ਕਾਂਗਰਸ ਕਹਿੰਦੀ ਹੈ ਕਿ ਆਮ ਆਦਮੀ ਪਾਰਟੀ ਨੇ ਹਵਾ ਦੇ ਵਿੱਚ ਤੀਰ ਛੱਡਣ ਵਾਲਾ ਕੰਮ ਕੀਤਾ ਹੈ, ਜਦਕਿ ਇੰਨੀ ਇਨਕਮ ਹੀ ਹੈ ਨਹੀਂ। ਤਾਂ ਭਾਜਪਾ ਦੀ ਆਪਾਂ ਗੱਲ ਕਰੀਏ ਤਾਂ ਤੁਸੀਂ ਭਾਜਪਾ ਨੂੰ ਰਿਪਰੈਜ਼ੈਂਟ ਕਰਦੇ ਹੋ ਇਹ ਨਿਗਮ ਦੇ ਵਿੱਚ, ਮਿੰਨੀ ਵਿਧਾਨ ਸਭਾ ਕਿਹਾ ਜਾਂਦਾ ਹੈ, ਕੀ ਟਿੱਪਣੀ ਕਰਨਾ ਚਾਹੋਗੇ ਜੀ?
ਦੇਖੋ chetan ਜੀ, ਕੱਲ ਇਹਨਾਂ ਨੇ ਜਿਹੜੇ ਏਜੰਡੇ ਲਿਆਂਦੇ ਮੋਹਰੇ ਸਾਡੇ, ਠੀਕ ਆ, ਉਹ ਏਜੰਡਿਆਂ ਦੇ ਵਿੱਚ ਇਹ ਸਾਰਾ ਕੁਛ ਇਹ ਨਕਲੀ ਸੀਗਾ।
ਜੀ ਜੀ
ਠੀਕ ਆ ਜੀ। ਮੈਂ ਸਭ ਤੋਂ ਪਹਿਲਾਂ ਗੱਲ ਕਰਨਾ ਚਾਹੁੰਦਾ ਕਿ ਪਿਛਲੀ ਪਹਿਲਾਂ ਤਾਂ meeting ਕੀਤੀ ਆ, ਸੱਠ ਅੱਠ ਨੌ ਮਹੀਨਿਆਂ ਬਾਅਦ meeting ਕੀਤੀ।
ਜੀ
ਠੀਕ ਆ, ਉਸ meeting ਦੇ ਤੋਂ ਪਹਿਲਾਂ ਜਿਹੜੀ meeting ਹੋਈ ਪਈ ਸੀਗੀ, ਉਸ meeting ਦੇ ਵਿੱਚ ਕੁਝ ਵਾਰਡਾਂ ਦੇ ਰਿਪੇਅਰਾਂ ਦੇ ਕੰਮ ਪਾਏ ਸੀਗੇ, ਤਕਰੀਬਨ ਮੇਰੇ ਖਿਆਲ ਨਾਲ ਸਾਰਿਆਂ ਦੇ ਪਾਏ ਸੀਗੇ, ਜਿਹਦੇ ਵਿੱਚ ਕੋਈ ਭਾਜਪਾ ਦੇ ਜਾਂ ਕਾਂਗਰਸ ਦੇ ਜਾਂ ਕਿਤੇ ਹੋਰ ਕੋਈ ਆਪਣੀ ਪਾਰਟੀਆਂ ਨੂੰ ਵਿੱਚ ਸ਼ਾਮਲ ਹੋ ਕੇ ਉੱਥੇ ਕੌਂਸਲਰ ਬਣ ਕੇ ਸਾਹਿਬਾਨ ਆਏ ਪਏ ਨਾ, ਉਹਨਾਂ ਦੇ ਪਾਏ ਸੀਗੇ।
ਜੀ ਜੀ ਜੀ।
ਉਹਨਾਂ ਦੇ ਹੱਲੇ ਤੱਕ ਕੋਈ ਏਦਾਂ ਦੇ ਕੋਈ ਟੈਂਡਰ ਨਹੀਂ ਲੱਗੇ, ਨਾ ਕੋਈ ਏਦਾਂ ਦੇ ਕੋਈ ਓਪਨ ਉਹ ਕੀਤੇ ਆ ਕਿ ਜਿਹੜਾ ਵਿੱਚ ਵਾਰਡਾਂ ਦੇ ਵਿੱਚ ਅਸੀਂ ਆਪਣੇ ਰਿਪੇਅਰਾਂ ਦੇ ਜਾਂ ਕੁਛ ਕੰਮ ਕਰਵਾ ਸਕੀਏ।
ਅੱਛਾ, ਰਿਪੇਅਰ ਜਿਹੜੇ ਪਿਛਲੇ ਪਿਛਲੀ ਵਾਰ meeting ਹੋਈ ਸੀ, ਰਿਪੇਅਰ ਦੇ ਕੰਮ ਅਜੇ ਤੱਕ ਨਹੀਂ ਕੀਤੇ, ਟੈਂਡਰ ਤੱਕ ਨਹੀਂ ਲੱਗੇ ਜੀ?
ਟੈਂਡਰ ਤੱਕ ਨਹੀਂ ਲੱਗੇ ਹੈਗੇ ਉਹਦੇ। ਅਸੀਂ ਐਕਟਿਵ meeting 'ਚ ਮੁੱਦਾ ਵੀ ਚੱਕਿਆ, ਪਰ ਮੈਨੂੰ meeting ਦੇ ਵਿੱਚੋਂ ਜਾਣਾ ਪੈ ਗਿਆ, ਜਿਹਦੇ 'ਚ ਮੇਰੀ ਸਿਹਤ ਖਰਾਬ ਹੋ ਗਈ ਸੀ ਕੁਛ।
ਜੀ ਜੀ
ਉਸ ਤੋਂ ਪਹਿਲਾਂ ਜਦੋਂ budget ਦੀ meeting ਚੱਲਦੀ ਪਈ ਸੀਗੀ, ਉਹਦੇ ਵਿੱਚ ਕਾਫੀ ਇੱਦਾਂ ਦੀਆਂ ਚੀਜ਼ਾਂ ਮੂਹਰੇ ਆਈਆਂ ਜਿਹੜੀਆਂ ਕੋਈ ਦੁਕਾਨਾਂ ਤੇ ਉੱਤੇ ਲਾ ਲਓ ਜਾਂ ਕੁਛ ਲਾ ਲਓ। ਹੁਣ ਦੇ ਜਿਹੜੇ ਇਹਨਾਂ ਨੇ ਸੱਤਰ ਪਝੱਤਰ ਲੱਖ ਰੁਪਏ ਦੇ ਕੰਮ ਪਾਏ ਆ, ਇਹਨਾਂ ਨੂੰ ਮੈਂ ਅਫਸਰ ਸਾਹਿਬਾਨਾਂ ਨੂੰ ਸੱਤਰ ਸੱਤਰ ਪਝੱਤਰ ਕਰੋੜ ਦੇ, ਹਾਂਜੀ ਉਹੀ ਕਹਿ ਰਹੇ ਆ, ਉਹਨਾਂ ਦੇ ਜਿਹੜੇ ਕੰਮ ਪਾਏ ਆ, ਇਹਨਾਂ ਨੂੰ ਪਹਿਲਾਂ ਪੁੱਛਣਾ ਜਾਵੇ ਕਿ ਕਿਆ ਦਫ਼ਤਰ ਦਾ ਇੰਨਾ budget ਹੈ ਆਪਣਾ
ਕਰੋੜ ਦੇ ਸੱਤਰ ਪਝੱਤਰ ਕਰੋੜ ਦੇ ਜੀ। ਜੀ ਜੀ ਕਿਉਂਕਿ ਜੋ ਜੋ ਮੀਡੀਆ ਦੀ ਨਜ਼ਰ ਦੇ ਵਿੱਚ ਆਇਆ ਉਹ ਕੀ ਕਹਿੰਦੇ ਪਚਵੰਜਾ ਤੋਂ ਸੱਠ ਕਰੋੜ ਰੁਪਏ ਤੱਕ ਦੀ ਇਨਕਮ ਹੈ ਜੀ ਨਿਗਮ ਦੀ।
ਜਿਹਦੇ ਜਿਹਦੇ ਵਿੱਚ ਸੈਲਰੀਆਂ। ਮੈਂ ਕਿਹਾ ਜੀ ਉਹਦੇ ਵਿੱਚ ਦੇਖੋ ਬਹੁਤ ਵੱਡਾ ਸ਼ਾਸਨ ਦੇ ਆਪਣਾ ਵਿਸ਼ਵਾਸ ਦੇ ਗਏ ਆ mla ਸਾਹਿਬ ਕਿ ਪੱਚੀ ਹਜ਼ਾਰ ਤਨਖਾਹ ਕਰ ਰਿਹਾ ਮੈਂ, ਦਸ ਦਸ ਹਜ਼ਾਰ ਜਿਹੜੇ ਤਨਖਾਹ ਲੈਂਦੇ ਮੁਲਾਜ਼ਮ, ਠੀਕ ਆ, ਫਿਰ ਸੱਤਰ ਤੋਂ ਪਝੱਤਰ ਕਰੋੜ ਰੁਪਏ ਦੇ ਸਾਡੇ ਕੰਮ ਪਾਤੇ।
ਜੀ ਜੀ।
ਇਹ mla ਸਾਹਿਬ ਨੇ ਤਾਂ ਸਰਕਾਰ ਕੋਲ ਤਾਂ ਰੁਪਈਆ ਨਹੀਂ ਲਿਆਂਦਾ, ਕਿੱਥੋਂ ਕੰਮ ਕਰਾ ਦੂਗੇ ਸਾਡੇ ਇਹ?
ਅੱਛਾ, ਤਿੰਨ ਸਾਲ ਕਾਂਗਰਸ ਕਹਿੰਦੀ ਹੈ ਕਿ ਤਿੰਨ ਸਾਲ ਦੇ ਵਿੱਚ ਇੱਕ ਧੇਲਾ ਤੱਕ ਹੈ ਜਿਹੜਾ ਬ੍ਰਹਮ ਸ਼ੰਕਰ ਜਿੰਪਾ ਸਰਕਾਰ ਤੋਂ ਨਹੀਂ ਲੈ ਕੇ ਆਏ।
ਭਾਜੀ ਇੱਕ ਰੁਪਈਆ ਨਹੀਂ ਆਇਆ, ਇੱਕ ਰੁਪਈਆ ਨਹੀਂ ਆਇਆ। ਮੈਂ ਤੁਹਾਡੇ ਇੱਕ ਮੂਹਰੇ ਬੈਠਾ ਪਿਆ, ਮੈਂ ਅੱਜ ਤੱਕ ਕਾਂਗਰਸ ਦੀ ਸਰਕਾਰ ਸੀਗੀ ਜਦੋਂ ਮੈਂ mc ਬਣਿਆ, ਪਰ ਮੈਂ ਅੱਜ ਤੱਕ ਜਿਹੜਾ ਕੰਮ ਕਰਾਇਆ ਮੈਂ ਕਮੇਟੀ ਦੇ ਕੁਛ ਪੈਸਿਆਂ ਤੋਂ ਮਿਹਰਬਾਨੀ ਤੋਂ ਕਰਾਇਆ। ਸਰਕਾਰ ਕੋਲ ਇੱਕ ਰੁਪਇਆ ਦਾ ਵੀ ਹੁਣ ਦੀ ਸਰਕਾਰ ਕੋਲ ਕੰਮ ਨਹੀਂ ਕਰਾਇਆ ਮੈਂ, ਨਾ ਰੁਪਈਆ ਸਰਕਾਰ ਦਾ ਆਇਆ ਵਾ।
ਤੇ ਭੱਟੀ ਸਾਹਿਬ, ਜਿਹੜੇ ਵਾਅਦੇ ਕਰ ਲਏ ਆ ਇਹ ਹਰ ਇੱਕ mc ਦੇ ਨਾਲ, ਹਰ ਇੱਕ ਵਾਰਡ ਦੇ ਕਾਉਂਸਲਰ ਦੇ ਨਾਲ, ਇੱਕ ਕਿਸ ਬਿਹਾਫ ਤੇ ਵਾਅਦੇ ਕੀਤੇ ਗਏ ਨੇ ਜੀ mla ਵੱਲੋਂ?
ਇਹ ਮੈਂ ਦੱਸੀ ਜਾਂਦਾ, ਇਹ ਸਿਰਫ mla ਜੀ ਆਪਣੇ ਨਾ ਛੱਬੀ ਦੇ ਵਿੱਚ ਕੌਂਸਲਰਾਂ ਦੇ ਇਲੈਕਸ਼ਨਾਂ ਦੇ ਵਿੱਚ ਆਪਣੀ ਇੱਜ਼ਤ ਬਚਾਉਣ ਨੂੰ ਇੱਕ ਬਹੁਤ ਇਹਨਾਂ ਨੇ ਇੱਕ ਜੁਮਲਾ ਖੇਲਿਆ ਇੱਕ, ਜਿਹਦੇ ਵਿੱਚ ਨਾ ਕੋਈ ਭਾਜੀ ਟੈਂਡਰ ਲੱਗਣੇ, ਨਾ ਕੋਈ ਵਾਸਤਾ ਲੱਗਣੇ ਆ।
ਜੀ।
ਠੀਕ ਆ, ਤਾਂ
ਮੰਨ ਲਓ ਜੇ ਜੇਕਰ ਇਸ ਤਰ੍ਹਾਂ ਦੀ ਸੂਰਤ ਆਉਂਦੀ ਹੈ ਕਿ ਹੋ ਸਕਦਾ ਹੈ ਕਿ ਨਗਰ ਨਿਗਮ ਆਉਣ ਵਾਲੇ ਸਮੇਂ ਦੇ ਵਿੱਚ ਟੈਕਸ ਜੋ ਲੋਕਾਂ ਤੋਂ, hoshiarpur ਦੇ ਲੋਕਾਂ ਤੋਂ ਇਕੱਤਰ ਕਰਦਾ ਹੈ, ਉਸ ਦੇ ਵਿੱਚ ਜੇ ਵਾਧਾ ਕਰ ਦਿੰਦਾ ਤਾਂ ਫਿਰ ਵੀ ਲੋਕਾਂ ਦੇ ਸਿਰ ਤੇ ਭਾਰ ਪੈਂਦਾ ਜੀ ਇਸ ਚੀਜ਼ ਦਾ।
ਮੈਂ ਕਿਹਾ ਬਿਲਕੁਲ ਪੈਂਦਾ। ਕੱਲ ਟੈਕਸ ਦੇ ਵਿੱਚ ਗੱਲ ਕਰੀਏ, ਜਿਹੜਾ corporation ਹਾਊਸ ਟੈਕਸ ਦਾ ਟੈਕਸ ਇਕੱਠਾ ਕਰਦੀ ਨਾ, ਉਹ ਚਾਹੇ ਕੋਈ ਬਿਲਡਿੰਗ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ, ਉਹ ਕਮੇਟੀ ਨੇ ਇਕੱਠਾ ਕਰਨਾ ਵਾ।
ਜੀ ਜੀ।
ਤੁਸੀਂ ਯਕੀਨ ਮੰਨੋ, ਅਫਸਰ ਸਾਹਿਬਾਨਾਂ ਨੇ ਤਿੰਨ ਸਾਲ ਹੋ ਗਏ ਆ, ਜ਼ਿਲ੍ਹਾ ਪਰਿਸ਼ਦ ਕੋ ਕਰੋੜ ਰੁਪਏ ਤੋਂ ਉੱਪਰ ਟੈਕਸ ਬਣ ਗਿਆ ਜਿਹੜਾ ਹਾਲੇ ਤੱਕ ਵਸੂਲ ਨਹੀਂ ਕੀਤਾ।
ਕਾਰਨ ਕਾਰਨ ਕੀ ਹੈ ਜੀ?
ਕਾਰਨ ਭਾਜੀ ਬਸ ਜੀ ਅਣਗਹਿਲੀ,
ਜੇਕਰ ਕੋਈ ਆਮ ਵਿਅਕਤੀ ਨਹੀਂ ਇਸ ਤਰ੍ਹਾਂ ਟੈਕਸ ਅਦਾ ਕਰਦਾ ਤਾਂ ਮੈਨੂੰ ਲੱਗਦਾ ਉਸ ਤੇ ਕਾਰਵਾਈਆਂ ਆਰੰਭ ਕਰ ਦਿੱਤੀਆਂ ਜਾਂਦੀਆਂ ਨੇ ਜੀ।
ਉੱਤੇ ਕਾਰਵਾਈਆਂ ਹੁੰਦੇ ਆ। ਇੱਥੇ ਤੱਕ ਇਹ ਪੁੱਛਿਆ ਗਿਆ, mla ਨੂੰ ਪੁੱਛਿਆ ਕਿ ਦੱਸੋ ਕਿ ਉਹਨਾਂ ਨੂੰ ਕੋਈ ਨੋਟਿਸ ਜਾਰੀ ਕੀਤਾ?
ਹੂੰ।
ਅੱਜ ਤੱਕ ਸਾਡੇ ਜਿਹੜੇ ਉੱਥੇ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਅਫਸਰ ਬੈਠੇ ਪਏ, ਉਹਨਾਂ ਨੇ ਇੱਕ ਨੋਟਿਸ ਜ਼ਿਲ੍ਹਾ ਪਰਿਸ਼ਦ ਨੂੰ ਜਾਰੀ ਨਹੀਂ ਕੀਤਾ ਜਿਹਦੇ ਵਿੱਚ ਤਿੰਨ ਸਾਲ ਦਾ ਕਰੋੜ ਰੁਪਏ ਤੋਂ ਉੱਪਰ ਟੈਕਸ ਜਮ੍ਹਾਂ ਹੋਇਆ ਪਿਆ ਵਾ।
ਓਕੇ ਭੱਟੀ ਸਾਹਿਬ, ਇੱਕ ਗੱਲ ਮੈਂ ਹੋਰ ਜਾਣਨਾ ਚਾਹਾਂਗਾ। ਆਮ ਆਦਮੀ ਪਾਰਟੀ ਦੇ ਕਹਿੰਦੇ ਕੌਂਸਲਰਾਂ ਨੇ ਕੱਲ ਖੂਬ ਆਪਣੀ ਸਰਕਾਰ ਨੂੰ ਨਿਗਮ ਦੀ meeting ਦੇ ਵਿੱਚ ਘੇਰਿਆ, ਵਿਰੋਧੀਆਂ ਨੂੰ ਕਹਿੰਦੇ ਲੋੜ ਹੀ ਨਹੀਂ ਪਈ, ਪਵਿੱਤਰਦੀਪ ਲੁਬਾਣਾ ਨੇ ਖੁਲਾਸਾ ਕੀਤਾ ਜੀ।
ਭਾਈ ਸਾਹਿਬ, ਜਦ ਜਦ ਅਸੀਂ ਕਿਸੇ ਕੋ ਗੱਲ ਤੇ ਮੁੱਦਾ ਬੋਲਦੇ ਸੀ ਨਾ, mla ਦੇ ਭਾਈ ਸਾਹਿਬ ਇਹੀ ਉਹ ਚੀਜ਼ ਨੂੰ ਕਰਦੇ ਸੀ, ਵਾਕਿਆ ਏਦਾਂ ਹੁੰਦਾ ਪਿਆ ਵਾ।
ਹਾਂਜੀ। ਓਕੇ।
ਅਸੀਂ ਜਦੋਂ ਕੋਈ ਗੱਲ ਕਰਦੇ ਨਾ ਕਾਇਦਾ ਜਾਂ ਕੋਈ ਅਫਸਰ ਸਾਹਿਬਾਨ ਜਾਂ ਕੋਈ ਮੁਲਾਜ਼ਮ ਬਾਰੇ ਆਹ ਕੁਛ ਗੱਲ ਕਰਦੇ, ਸਰਕਾਰ ਦੀ ਆਹ ਚੀਜ਼ ਆ, ਤੇ ਉਹ ਵਾਕਿਆ ਉਹ ਕਹਿੰਦਾ ਸੀਗਾ ਕਿ ਇਹ ਸਰਕਾਰ ਨਿਕੰਮੀ ਆ।
ਕੌਣ ਕਿਹਦੇ ਵੱਲੋਂ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੀਤਾ ਗਿਆ ਜੀ?
ਇਹ ਮਹਾਰਾਜ mla ਸਾਹਿਬ ਦੇ ਭਰਾ ਸੀਗੇ, ਕਹਿੰਦੇ ਹਾਂ ਕੰਮ ਨਹੀਂ ਹੁੰਦੇ ਹੈਗੇ, ਆਹ ਨਹੀਂ ਆਹ ਨਹੀਂ ਹੁੰਦੇ ਹੁੰਦੇ ਕੰਮ।
ਓਕੇ।
ਭਾਜੀ ਗੱਲ ਪਤਾ ਕੀ ਆ, ਸੱਤਰ ਕਰੋੜ ਦਾ ਕੱਲ mla ਸਾਹਿਬ ਜੁਮਲਾ ਖੇਲ ਗਏ ਆ, ਪਰ ਉਹਨਾਂ ਨੂੰ ਇਹਦਾ ਸਤੱਤਰ ਪਝੱਤਰ ਕਰੋੜ ਜਿੰਨਾ ਵੀ ਹੈਗਾ ਵਾ ਕਰੋੜਾਂ ਦੀ ਲਾਗਤ ਚ ਖੇਲ ਗਏ, ਪਰ ਇਹ ਕਾਮਯਾਬ ਨਹੀਂ ਹੋਣਾ ਭਾਜੀ।
ਸਤੱਤਰ ਕਰੋੜ ਦਾ। ਜੀ ਜੀ, ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ ਗੱਲਬਾਤ ਕਰਨ ਲਈ।
ਤੁਸੀਂ ਇੱਕ ਮੈਂ ਮੈਂ ਮੇਰੀ ਇੱਕ ਬੇਨਤੀ ਸੁਣਨਾ ਚਾਹੁੰਦਾ, ਤੁਸੀਂ ਇਹ ਬਹੁਤ ਖੁੱਲ੍ਹਾ ਚੈਲੰਜ ਦਿੱਤਾ ਕਿ ਮੇਰੇ ਨਾਲ ਡਿਬੇਟ ਕਰਨ ਕਿ ਕਾਰੋਬਾਰ ਕਿੱਥੇ ਕੋਈ ਬਿਜ਼ਨਸ ਆਪਣਾ ਵਿਕਾਸ ਕੀਤਾ, ਕਿੱਥਾ ਕਿੱਥੇ ਡਿਵੈਲਪਮੈਂਟ ਕੀਤਾ ਵਾ?
ਜੀ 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 ਸਰ। devolpment ਦੇ ਮੁੱਦੇ ਤੇ। ਜੀ
ਤੁਸੀਂ ਯਕੀਨ ਦੇਖ ਲਓ ਭਾਜੀ, ਅੱਜ ਪਹਿਲਾਂ ਕਾਂਗਰਸ ਸਰਕਾਰ ਸੀਗੀ ਤੇ ਹੁਣ ਆਮ ਪਾਰਟੀ ਆ। ਇਹ ਦਸ ਸਾਲਾਂ ਦੇ ਵਿੱਚ ਕੋਈ ਵੀ ਦੱਸ ਦੇਣ ਕਿ ਕਿੱਥੇ ਵਿਕਾਸ ਦੀ ਗੱਲ ਕੀਤੀ ਆ, ਕਿੱਥੇ ਇਹਨਾਂ ਨੇ ਵਿਕਾਸ ਕੀਤਾ ਵਾ।
ਜੀ ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ, thank you ਜੀ, thank you.
ਜੀ ਤੇ ਜੇ ਸਨ ਭਾਜਪਾ ਤੋਂ ਕੌਂਸਲਰ ਸੁਰਿੰਦਰਪਾਲ ਭੱਟੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਹੈ ਕਿ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਤਕਰੀਬਨ ਸਤੱਤਰ ਕਰੋੜ ਦੇ ਲਮਸਮ ਜਿਹੜਾ budget ਪੇਸ਼ ਕੀਤਾ ਗਿਆ ਨਗਰ ਨਿਗਮ ਵੱਲੋਂ, ਤਾਂ ਕਾਂਗਰਸ ਵੱਲੋਂ ਜਿੱਥੇ ਘੇਰਿਆ ਗਿਆ, ਉੱਥੇ ਹੀ ਭਾਜਪਾ ਵੱਲੋਂ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੰਮੇ ਹੱਥੀ ਲਿਆ ਜਾ ਰਿਹਾ ਹੈ। ਹਾਲਾਂਕਿ ਇਹਨਾਂ ਕੌਂਸਲਰਾਂ ਵੱਲੋਂ ਇਹ ਦਾਅਵਾ ਵੀ ਕੀਤਾ ਗਿਆ ਹੈ ਕਿ ਖੁਦ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੇ ਕੱਲ ਆਪਣੀ ਹੀ ਸਰਕਾਰ ਨੂੰ ਵਿਧਾਇਕ ਦੇ ਮੂਹਰੇ ਘੇਰਿਆ, ਜਿਸ ਤੋਂ ਬਾਅਦ ਉਹਨਾਂ ਨੂੰ ਬੋਲਣ ਤੱਕ ਦੀ ਲੋੜ ਨਹੀਂ ਪਈ ਹੈ। ਸੋ ਹੁਣ ਵੇਖਣਾ ਹੋਵੇਗਾ ਕਿ ਨਗਰ ਨਿਗਮ ਵੱਲੋਂ ਜੋ ਇਹ budget ਪੇਸ਼ ਕੀਤਾ ਗਿਆ ਹੈ, ਤਾਂ ਉਸ budget ਦੇ ਵਿੱਚ ਜੋ ਰਕਮ ਰਾਖਵੀਂ ਰੱਖੀ ਗਈ ਹੈ, ਉਸ ਨੂੰ ਨਗਰ ਨਿਗਮ ਕਿਵੇਂ ਪੂਰਾ ਕਰਦਾ ਹੈ।